ऐसी मजबूरी ऐसी है, 144 लगी हुई है आज, जो कॉल है उसके संबंध में आप
ਹਾਂਜੀ, ਪਰਚੇ ਚ ਪਾਣੇ ਪਾ ਦੋ ਇੱਕ ਇੱਕ ਖੋਲ ਦੋ।
नहीं, ਆਪਣੇ ਦੇ ਬੱਚੇ ਕੋਈ ਵੀ ਹੈ।
ਪਰਚੇ ਪੁਰਚੇ ਕੱਟ ਕੇ ਭੇਜੋ ਆਪਾਂ ਨੂੰ। ਦੋ ਪਾ ਦੋ ਇੱਕ ਦੀ ਬਜਾਏ ਪਾ ਦੋ, ਪਾ ਦੋ, ਭੇਜ ਦਿਓ। ਉੱਥੇ ਛੱਡਿਓ ਪਿਆਰ ਨਾਲ ਤਾਂ ਉੱਥੋਂ ਲੈ ਆਇਓ ਬਾਪੂ। ਘੋੜੇ ਇੱਕ ਵਾਰੀ ਗੇੜਾ ਲਵਾ। ਅਸੀਂ ਤਾਂ ਮੁੜ ਜਾਂਗੇ, ਸਾਡੇ ਘੋੜੇ ਨਹੀਂ ਮੁੜਦੇ।
ਦੇਖੋ ਮਿਹਨਤ ਦੇਖੋ ਕਿ ਅੰਦਰ ਨਹੀਂ ਆਉਣ ਦਿੰਦੇ, ਕੋਈ ਹਰਕਤ ਨਹੀਂ ਕਰਨ ਦਿੰਦੇ ਸਾਨੂੰ।
ਇਹ ਦੇਖੋ ਕਿ ਆਹ ਫੌਜਾਂ ਤੁਹਾਡੇ ਬੱਚਿਆਂ ਦਾ, ਤੁਹਾਡੇ ਬੱਚਿਆਂ ਦੇ ਬੱਚਿਆਂ ਦਾ ਭਵਿੱਖ ਬਚਾਉਣ ਲਈ ਖੜੀਆਂ ਨੇ। ਇਸ ਤੋਂ ਵੱਡੀ ਕੋਈ ਗੱਲ ਹੋ ਸਕਦੀ ਆ?
बच्चे वहां पे बैठे हुए हैं।
ਐਟਲੀਸਟ ਸਰਕਾਰਾਂ ਨੂੰ ਇਹ ਦੇਖਣ ਦਿਓ ਕਿ ਪੰਜਾਬ ਤੁਹਾਡੀਆਂ ਲੱਤਾਂ ਨਹੀਂ ਲੱਗਣ ਦਊਗਾ ਇੱਥੇ। ਉਹਨਾਂ ਨੂੰ ਪਤਾ ਚੱਲਦਾ। ਦੇਖੋ ਕਿਵੇਂ ਘੇਰਾ ਪਾ ਲਿਆ ਨਾ, ਹਰਿਆਣਾ ਘੇਰ ਲਿਆ, ਹਰਿਆਣਾ 'ਚ ਆ ਗਏ ਬੇਈਮਾਨੀ ਕਰਕੇ, ਦਿੱਲੀ ਆ ਗਏ। ਹੁਣ ਪੰਜਾਬ ਤਾਂ ਲੱਤਾਂ ਲੱਗਣ ਦੇ ਨਹੀਂ ਰਿਹਾ। ਪੰਜਾਬ ਦੀ ਯੂਨੀਵਰਸਿਟੀ ਨੂੰ ਕਰੋ ਖਰਾਬ, ਆਪਾਂ ਨਹੀਂ ਹੋਣ ਦੇਣੀ ਖਰਾਬ। ਤੇ ਇਸ ਕਰਕੇ ਪਲੀਜ਼ ਇੱਥੋਂ ਖੋਲ ਦਿਓ ਤਾਂ ਕਿ ਜਿਹੜੇ ਤੁਹਾਡੇ ਵੀ ਨਿਆਣੇ ਹੋਣੇ ਨਾ, ਉਹਨਾਂ ਦਾ ਭਵਿੱਖ ਬਚਾਉਣ ਲਈ ਖੋਲ ਦਿਓ ਛੇਤੀ ਛੇਤੀ।
ये Punjab University Punjab का भविष्य है सर। आप तो मान जाओ सर, बोल दो, खोल दो, क्या हो गया?
ਹੈ ਬਾਬਾ ਜੀ, ਮੈਂ ਬਚਾਉਣਾ ਆਪਣੇ ਪੰਜਾਬ ਦੇ ਬੱਚਿਆਂ ਦਾ ਭਵਿੱਖ। ਇਹਨਾਂ ਨੂੰ ਕਹੋ ਖੋਲੋ ਫਟਾਫਟ, ਨਹੀਂ ਤੇ ਮੈਂ ਟੱਪ ਜੂ ਇੱਥੋਂ।
ਮੇਰਾ ਆਰਡਰ ਨਹੀਂ ਨਾ ਚੱਲਣਾ ਖੋਲਣ ਵਾਸਤੇ।
अच्छा, आपका मतलब आदेश नहीं चलता।
ਨਹੀਂ
ਚਲੋ ਬੀਬੀ, ਬੀਬੀ ਟੱਪੋ ਟੱਪੋ ਇੱਥੋਂ, ਚੜੋ ਬੈਰੀਕੇਡ।
कभी कभी आदेश तोड़ देने चाहिए सर, जरूरी थोड़ी
ਬੀਬੀ ਦਾ ਸਾਡੇ ਬੀਬੀ ਨਾਲ ਤਾਂ ਅਸੀਂ
ਬੈਰੀਕੇਡ ਆ ਬੈਰੀਕੇਡ ਇੱਥੋਂ।
हर समय आदेश मान्य जाए।
ਨਹੀਂ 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 ਅੰਕਲ ਜੀ, ਲੈ ਆਵਾਜ਼ ਤਾਂ ਬੁਲੰਦ ਹੋਣੀ ਚਾਹੀਦੀ।
ਨਹੀਂ ਨਹੀਂ, ਮੈਂ ਮਾਤਾ ਜੀ ਨਾਲ ਗੱਲ ਕਰਨਾ।
ਅੱਛਾ, ਸਿੰਘਾਂ ਦੀ ਆਵਾਜ਼ ਕਦੀ ਹੌਲੀ ਹੋ ਸਕਦੀ? ਮੈਂ ਕਹਿ ਰਹੀ ਹਾਂ ਬੈਰੀਕੇਡ ਕਿਉਂ ਆਪਾਂ ਨੇ ਏਦਾਂ ਕੱਪੜੇ ਕੁਪੜੇ ਪੱਟ ਜਾਣਗੇ, ਉੱਤੇ ਚੜਨਾ ਪੈਣਾ। ਅੱਛਾ, ਕਿੱਲਿਆਂ ਵੀ ਕਿੱਲਾਂ ਵੀ ਲਾਈਆਂ ਹੋਈਆਂ ਨੇ।
और किला ये तो
ਤਾਂ ਕੋਈ ਨਾ ਸਮਾਂ ਫੜ ਕੇ
ਕੋਈ ਨਹੀਂ,
2021 से देखने आ रहे
ਉਤਰ ਜਾਂਗੇ, ਕੋਈ ਹੱਥ ਨਹੀਂ ਪੈਂਦਾ, ਗਿੱਲਾਂ ਨੂੰ ਹੱਥ ਪਾ ਲਾਂਗੇ।
ਆਪਾਂ ਉਹ ਬਣਾ ਕੇ ਨਾ, ਕੀ ਕਹਿੰਦੇ ਨੇ, ਉੱਪਰ ਚੜ ਕੇ ਤੁਸੀਂ ਪਿਆਰ ਨਾਲ ਆਪਾਂ ਨੂੰ ਜਾਣ ਦਿਓ, ਕਿਉਂਕਿ ਸਾਡੇ ਬੱਚੇ ਉੱਥੇ ਵੇਟ ਕਰ ਰਹੇ ਨੇ। ਉਹਨਾਂ ਨੂੰ ਮਜ਼ਬੂਤੀ ਦੇਣੀ ਔਰ ਸਰਕਾਰਾਂ ਨੂੰ ਆਪਾਂ ਦੱਸਣਾ ਕਿ ਇੰਨਾ ਸੌਖਾ ਨਹੀਂ ਹੈ ਪੰਜਾਬ ਨਾਲ ਪੰਗਾ ਲੈਣਾ, ਔਰ ਜ਼ਰੂਰੀ ਹੈ ਇਸ ਟਾਈਮ। ਇਸ ਟਾਈਮ ਸਾਰੀਆਂ ਮਾਈ ਭਾਗੋ ਇੱਥੇ ਇਕੱਠੀਆਂ ਹੋਈਆਂ, ਤੁਸੀਂ ਦੇਖ ਲਓ, ਰੋਕਣਾ ਬੜਾ
मैडम,
ਜੀ।
ਔਖਾ।
खोल दो।
ਮੈਮ, ਤੁਸੀਂ ਤਾਂ ਬੀਬੀ ਹੋ, ਪਲੀਜ਼ ਤੁਸੀਂ ਤਾਂ ਸਾਡੀ ਦਰਦ ਸਮਝੋ, ਸਾਨੂੰ ਸਾਡੇ ਨਾਲ ਤਾਂ ਅਤਿਆਚਾਰ ਹੁੰਦੇ ਆਏ ਆ।
ਮੈਂ ਪੁਲਿਸ ਅਫਸਰ ਹਾਂ,
ਸਾਡੇ ਸਾਨੂੰ
ਹਾਂਜੀ ਜਨਾਬ।
ਮੈਂ ਪੁਲਿਸ ਅਫਸਰ ਵੀ ਹਾਂ।
ਪੁਲਿਸ ਅਫਸਰ, ਯੈਸ ਮੈਮ, ਤੁਸੀਂ ਪੁਲਿਸ ਅਫਸਰ ਹੋ, ਲੇਕਿਨ
मानते हैं
ਬੀਬੀਆਂ ਨੂੰ ਲੈ ਚਲੋ ਕੋਈ
ਅੱਜ ਸਰਕਾਰਾਂ ਨੂੰ, ਸੈਂਟਰ ਨੂੰ ਦੇਖਣ ਦਿਓ ਕਿ ਬੀਬੀਆਂ ਪੰਜਾਬ ਦੀਆਂ ਕਿਤੋਂ ਘੱਟ ਨਹੀਂ ਹੈਗੀਆਂ, ਕੀ ਜੋਸ਼ ਆ ਉਹਨਾਂ ਦੇ ਅੰਦਰ
इनको तो जाने दो कम से कम।
ਉਹਨਾਂ ਨੂੰ ਪਤਾ।
ਹੈ। ਫਿਰ ਮੈਡਮ ਉਹਨਾਂ ਨੂੰ ਨਜ਼ਾਰਾ ਦਿਖਾ ਦਈਏ।
ਜੇ ਪਤਾ ਹੋਵੇ ਇੰਨਾ ਕੁਛ ਕਰਨ ਮਨਾ
ਕੋਈ ਗੱਲ ਕੋਈ ਨਾ, ਤੁਸੀਂ ਜੋ ਪ੍ਰਦਰਸ਼ਨ ਕਰਨਾ ਕਰ ਸਕਦੇ ਹੋ, ਜ਼ਰੂਰ ਕਰ
ਇਹ
यहाँ क्या
ਸਕਦੇ ਹੋ।
ਹਾਂਜੀ ਮੈਡਮ,
फायदा हमें,
ਇੰਨੇ ਚਿਰ ਦੇ ਪ੍ਰਦਰਸ਼ਨ
ਫਾਦਰ ਸਾਹਿਬ ਦੀ ਤਬੀਅਤ
यहाँ तो
ਕਰਦੇ
ਖਰਾਬ ਹੈ ਜੀ, ਹਾਰਟ ਦੀ ਪ੍ਰੋਬਲਮ ਹੈ।
कोई फायदा नहीं है
ਉਧਰ ਉਧਰ
ਉਧਰ ਮੈਡਮ, ਉਧਰ ਵੀ ਬੰਦ ਹੈ ਜੀ।
ਨਹੀਂ,
ਹਾਂ, ਇਹ ਤਾਂ ਅਸੀਂ ਘਰੇ ਜਾ ਕੇ ਵੀ ਕਰ ਲੈਂਦੇ, ਇੱਥੇ ਅਸੀਂ ਦਰਖਤਾਂ ਨੂੰ ਸੁਣਾਉਣਾ
ਬਿਲਕੁਲ ਪੀਜੀਆਈ ਵਾਲਾ ਚੌਕ, ਸਿੱਧੀ ਰੋਡ ਤੇ।
ਐਂਟਰੀ ਹੈਗੀ ਜੀ?
ਪ੍ਰਦਰਸ਼ਨ ਕਰਕੇ, ਜਾਂ ਸਾਡੇ ਹੀ ਸਾਡਾ ਦੁਸ਼ਮਣ ਬਣਦੇ ਨੇ, ਸਾਡੇ ਹੀ ਸਾਨੂੰ ਰੋਕ
ਕਿਹੜੇ ਚੌਕ ਤੋਂ ਐਂਟਰੀ ਹੈ?
ਪਤਾ ਨਹੀਂ ਕਿਹੜੇ ਤੋਂ ਕਹਿ ਰਹੇ ਨੇ ਜੀ।
ਆ ਮਟੌਰ ਤੋਂ ਅਗਲਾ ਚੌਕ ਜਿਹੜਾ ਉਹ
ਆਹ ਡੀਐਸਪੀ ਤੁਹਾਡੇ ਪੰਜਾਬ ਦੇ ਖੜੇ ਨੇ ਜੀ ਇੱਥੇ।
ਦਿੱਤਾ ਜਾ ਰਿਹਾ ਬਸ ਏਦਾਂ ਨਹੀਂ ਦਿੱਤਾ ਜਾ
ਮੈਨੂੰ ਨਹੀਂ, ਪੰਜਾਬ ਵਾਲਿਆਂ ਦੇ, ਪੰਜਾਬ।
ਪੰਜਾਬ ਦੇ ਨੇ, ਪੰਜਾਬ।
ਰਿਹਾ, ਕਰਕੇ ਰੱਖ ਲਿਆ।
ਇਹ ਦਬਕਾ ਮਾਰਨ ਦੀ ਕੋਸ਼ਿਸ਼
ਆਪਾਂ ਕਹੇ ਨਾ ਆਪਾਂ
ਉਹ ਨਹੀਂ ਯਾਰ, ਤੁਸੀਂ ਜਾਓ, ਆਪਣੇ
ਕਰਦੇ ਸੀਗੇ, ਕਹਿੰਦੇ ਜੀ ਥਾਣੇ 'ਚ ਲੈ ਜਾਂਗੇ।
ਦੇਖਣ ਤਾਂ ਦੋ
ਮੈਂ ਉਹਨਾਂ ਨੂੰ ਕਿਹਾ, ਮੈਂ ਜੀ ਕਿਸੇ ਹੋਰ ਨੂੰ ਦਵਾਇਓ, ਅਸੀਂ ਤੁਹਾਡੇ ਤੋਂ ਦਬਣ ਵਾਲੇ ਨਹੀਂ ਹੈਗੇ, ਸਮਝ ਗਏ?
ਫਾਦਰ ਨੂੰ ਲੈ ਕੇ ਜਾਓ। ਜਾਓ ਜੀ ਜਾਓ, ਤੁਸੀਂ ਫਾਦਰ ਨੂੰ ਲੈ ਕੇ ਜਾਓ। ਓ ਯਾਰ, ਤੁਸੀਂ
ਇੱਥੇ ਲੱਤਾਂ ਨਹੀਂ
ਹਾਂ,
ਫਾਦਰ ਨੂੰ ਲੈ ਕੇ ਜਾਣਾ ਤੇ
ਲੱਗਣੀਆਂ।
ਉਹ ਡੀਐਸਪੀ ਦਬਕਾ ਮਾਰਦਾ ਸੀਗਾ, ਕਹਿੰਦਾ ਥਾਣੇ ਲੈ ਜਾਂਗੇ।
ਜਾਓ, ਜਾਓ ਜੀ। ਓ ਯਾਰ, ਕੋਈ ਗੱਲ ਨਹੀਂ,
मैडम।
ਮੈਂ ਕਿਹਾ ਥਾਣੇ ਤੋਂ ਡਰਨੇ ਨਹੀਂ।
ਜਾਓ।
बोल रहे हैं जाने दो,
ਫਾਦਰ ਦਾ youth ਕਹਿ ਸਕਦੇ ਇਹ ਇਹਨਾਂ ਦਾ ਏਜੰਡਾ ਹੈਗਾ।
ਕਹਿ तो दिया उनको, वो he is passing time over here.
नहीं हमारे को भी जाने दो।
ਹੋ ਜੇ ਉਰੇ
मैडम जी।
आपको सब पता।
नहीं, सब तो पता है, फिर भी मानना करो, आप भी मानना करो। कभी कभी तो तोड़ दो रूल को, कभी कभी तोड़ देना चाहिए मैडम।
ਸਵਾਗਤ ਕਰਨਾ।
ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕਰੀ ਜਾਂਦੇ।
ਤਾਂ ਉਹਨਾਂ ਨੇ ਵੀ ਜੋ ਮੈਸੇਜ ਦਿੱਤਾ ਇਹ ਹੈ ਕਿ ਵੀ ਸ਼ਾਂਤੀਪੂਰਵਕ ਜੋ ਕਰਨਾ ਚਾਹੁੰਦੇ
ਨਹੀਂ, ਸ਼ਾਂਤੀਪੂਰਵਕ ਤੇ ਜਾਵਾਂਗੇ। ਤੁਸੀਂ ਆਪਣੀ, ਹਾਂ, ਪੁਲਿਸ ਸਾਰੇ ਨਾਲ ਚਲੇ।
ਹਾਂ, ਇੱਥੇ ਖੜੇ ਆ ਬੜਵਾਲੇ ਨਾਕੇ ਤੇ ਜਾਣਗੇ।
ਨਾ ਅਸੀਂ ਜਾ ਸਕਦੇ ਹਾਂ, ਨਾ ਤੁਹਾਨੂੰ ਜਾਣ ਦੇਣਾ।
ਅੱਜ ਇੱਧਰ ਜੇਲ੍ਹ ਆ।
ਇਹ ਤਾਂ ਫਿਰ ਉਹ ਗਲਤ ਗੱਲ ਹੋ ਗਈ ਨਾ।
ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜੋ ਪ੍ਰੋਟੈਸਟ ਕਰਨਾ ਹੈ, ਜੋ ਸਪੋਰਟ
ਪਰ ਇਹ
ਸਾਨੂੰ ਹੱਥ ਜੋੜ ਕੇ ਬੇਨਤੀ
ਕਰਨਾ ਹੈ, ਕਰੋ,
ਤਾਂ ਮੈਮ
ਆ ਜੀ।
ਜ਼ਰੂਰ ਕਰੋ, ਜ਼ਰੂਰ ਕਰੋ।
ਗੱਲ ਅਨਕਨਸਟੀਟਿਊਸ਼ਨਲ ਤਾਂ ਤੁਸੀਂ ਚੱਲ ਰਹੇ ਹੋ ਫਿਰ।
ਮੈਮ, ਇਹ ਦਿੱਲੀ ਵਾਂਗ ਪੱਕੇ ਧਰਨੇ ਲੱਗਣਗੇ ਨਹੀਂ, ਇਹ ਪੱਕੇ ਟੈਂਟ ਕੱਢ ਦੇਣੇ ਨਹੀਂ ਅਸੀਂ ਫਿਰ।
ਹਾਂ, ਨਹੀਂ, ਇਹ ਤਾਂ ਅਨਕਨਸਟੀਟਿਊਸ਼ਨਲ ਫਿਰ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਅਸੀਂ ਜਾਣ ਨਹੀਂ ਦੇਣਾ। ਅਸੀਂ ਕਹਿ ਰਹੇ ਹਾਂ ਪੀਸਫੁਲੀ, ਤੁਸੀਂ ਸਾਡੀ ਪ੍ਰੋਟੈਕਸ਼ਨ, ਤੁਸੀਂ ਸਾਡੀ ਪ੍ਰੋਟੈਕਸ਼ਨ ਲਈ ਹੋ ਨਾ, ਡਰਾਉਣ ਲਈ ਤਾਂ ਹੋ ਨਹੀਂ।
ਟੈਂਟ ਲਿਆਓ ਭਾਜੀ, ਬੈਠੋ ਫਿਰ।
ਨਹੀਂ,
ਪ੍ਰੋਟੈਕਸ਼ਨ ਨਾਲ ਨਾਲ ਚਲੋ, ਹੈ ਨਾ? ਤੇ ਪ੍ਰੋਟੈਕਸ਼ਨ ਨਾਲ ਨਾਲ ਚਲੋ, ਹੈ ਨਾ?
ਜਾਇਜ਼ ਹੈ, ਬਿਲਕੁਲ ਜਾਇਜ਼ ਹੈ, ਤੁਹਾਡੀ ਗੱਲ ਜਾਇਜ਼।
ਬਿਲਕੁਲ। ਤੇ ਤੁਸੀਂ ਇਹ ਜਿਹੜੀ ਯੂਨੀਫਾਰਮ ਹੈ, ਜਿਨ੍ਹਾਂ ਨੇ ਵੀ ਪਾਈ ਹੈ, ਸਾਡੀ ਪ੍ਰੋਟੈਕਸ਼ਨ ਲਈ ਹੈ, ਤੁਸੀਂ ਨਾਲ ਨਾਲ ਚਲੋ।
ਹਾਂ, ਆਪਾਂ ਚੌਕ ਆ ਵੀ ਬੰਦ ਕਰਾਂਗੇ, ਸੁਹਾਣਾ ਵੀ ਬੰਦ ਕਰਾਂਗੇ, ਆਹ ਰੋਡ ਆ, ਆ ਵੀ ਰੋਡ ਬੰਦ
ਅਸੀਂ ਸ਼ਾਂਤਮਈ ਜਾਵਾਂਗੇ, ਸ਼ਾਂਤਮਈ ਆ।
ਚੰਡੀਗੜ੍ਹ ਬੰਦ ਕਰਨਾ, ਪੰਜਾਬ ਥੋੜਾ ਬੰਦ ਕਰਨਾ।
ਅਸੀਂ ਬਿਲਕੁਲ ਪੀਸਫੁਲੀ ਚੱਲਾਂਗੇ, ਕਨਸਟੀਟਿਊਸ਼ਨ ਬਸ।
ਸਾਡੇ ਵੱਲੋਂ ਕੋਈ ਖਰਾਬੀ ਨਹੀਂ ਹੋਊਗੀ।
ਸਮਝੋ ਸਾਡੀ ਗੱਲ।
ਤਾਂ ਹੀ ਗੱਲ ਜੇ ਤੁਸੀਂ ਸ਼ਾਂਤਮਈ ਹੋ, ਤੁਸੀਂ ਸਮਝਦਾਰ ਲੱਗੇ, ਤਾਂ ਹੀ ਗੱਲ ਕੀਤੀ ਮੈਂ।
ਬੇਨਤੀ ਕਰਦੇ ਨਹੀਂ, ਜੀਰਕਪੁਰ ਵਾਲਾ ਰੋਡ ਬੰਦ ਕਰਤਾ ਆ, ਚੜ੍ਹਦੀ ਕਲਾ ਜੇ।
ਬਸ ਬਸ, ਵਧੀਆ ਕੀਤਾ ਜੀ, ਵਧੀਆ।
ਯੂਨੀਵਰਸਿਟੀ ਤੱਕ ਹੀ ਇੱਥੋਂ ਨਹੀਂ ਜਾਣਾ ਆਪਾਂ, ਇੱਥੋਂ ਅੱਗੇ ਨਹੀਂ ਜਾਣਾ ਅੱਜ ਨਹੀਂ।
ਮੈਮ, ਗੱਲ ਇਹ ਆ ਕਿ ਤੁਸੀਂ ਸਾਡੇ ਪ੍ਰੋਟੈਕਸ਼ਨ ਲਈ ਹੋ।
कोई
ਅਸੀਂ ਕਹਿ ਰਹੇ ਹਾਂ ਅਸੀਂ ਪੀਸਫੁਲੀ ਚੱਲਾਂਗੇ, ਤੁਸੀਂ ਪੀਸਫੁਲੀ ਸਾਡੇ ਨਾਲ ਨਾਲ ਤੁਰੀ ਜਾਓ। ਤੁਸੀਂ ਆਪਣਾ ਪੂਰਾ ਘੇਰਾ ਬਣਾ ਲਓ, ਅਸੀਂ ਵਿੱਚ ਵਿੱਚ ਫੇਰ ਤਾਂ ਇਹ ਜਿਹੜੀ ਪਰਮਿਸ਼ਨ ਵਰਡ
ਉਸ ਗੱਲ ਦੀ ਪਰਮਿਸ਼ਨ ਨਹੀਂ ਹੈ ਮੈਮ, ਉਸ ਗੱਲ ਦੀ ਪਰਮਿਸ਼ਨ
बच्चे इंतजार तो आज कर रहे हैं मैडम, आप आने दोगे कल, फायदा क्या फिर उसका?
ਆ ਨਾ, ਮੇਰੇ ਨਾਲ ਡਾਕਟਰ ਰਿਤੂ ਆ, ਇਹ ਜਿਹੜਾ ਪਰਮਿਸ਼ਨ ਵਰਡ ਆ ਨਾ, ਅਨਕਨਸਟੀਟਿਊਸ਼ਨਲ ਆ, ਕਨਸਟੀਟਿਊਸ਼ਨਲ ਨਹੀਂ ਆ। ਜਾਂ ਤਾਂ ਕੁਝ ਇਦਾਂ ਦਾ ਹੋਏ ਕਿ ਤੁਹਾਡੇ ਕੋਲ ਇਹੋ ਜਿਹੇ ਪ੍ਰੋਟੈਸਟ ਆ ਪੀਸਫੁਲ, ਸਾਡਾ ਰਾਈਟ ਬਣਦਾ, ਇਹ ਰਾਈਟ ਕਨਸਟੀਟਿਊਸ਼ਨਲ ਗਰੰਟੀ ਕਰ।
ਕਰੋ ਕਰੋ ਕਰੋ।
ਇੱਥੇ ਕੀ ਲੋੜ
ਨਹੀਂ, ਉੱਥੇ ਜਾ ਕੇ ਕਰਨਾ ਨਾ, ਉਰੇ ਕੀ ਲੋੜ ਹੈ ਜੀ?
उसे ऑर्डर
करने का फायदा
ਇੱਥੇ ਕੀ
तो ਇਹਦਾ मतलब
क्या है?
ਫਿਰ ਤਾਂ ਕਰੀ ਬੱਲੀ,
यहाँ कोई फायदा है क्या?
तो इसका मतलब यही है ना कि पंजाब सरकार ने लिखित में दिया है इनको कि नहीं जाने देना।
ਫਿਰ ਤਾਂ ਕਰੀ
ਇੱਕ ਕੰਮ ਕਰ ਦੋ
कोई लिखित में दिया होना इन्होंने।
ਮੈਂ ਫਿਰ ਤਾਂ ਕਰੀ ਬੱਲੀ
ਸਾਡੇ ਕੋਲ ਕੋਈ ਅਸਲਾ ਨਹੀਂ, ਕੋਈ ਸਾਡੇ ਕੋਲ
ਬਸ। ਇੱਕ ਜਿਹੜੀ ਇੱਕ ਮਿੰਟ ਮੈਡਮ ਦੀ ਗੱਲ ਕਰੀ, ਤੁਸੀਂ ਕਹਿ ਰਹੇ ਹੋ ਨਾ ਪਰਮਿਸ਼ਨ ਵਾਲਾ ਵਰਡ, ਅਸੀਂ ਰਿਸਪੈਕਟ ਕੀਤੀ ਤੁਹਾਡੇ ਪਰਮਿਸ਼ਨ ਵਾਲੇ ਵਰਡ ਦੀ, ਤੇ ਕਿਹਨੇ ਪਰਮਿਸ਼ਨ ਦਿੱਤੀ ਆ ਉਹ ਲੈਟਰ ਦੇ ਦਿਓ ਸਾਨੂੰ, ਅਸੀਂ ਪੜ੍ਹ ਲਈਏ। ਸਰਕਾਰ ਨੇ ਦਿੱਤੀ ਹੋਣੀ ਨਾ ਮੈਡਮ, ਦੇ ਦਿਓ ਨਾ, ਫਿਰ ਪੜ੍ਹ ਲਈਏ, ਕਿਉਂਕਿ ਆਪਾਂ ਨੂੰ ਪਤਾ ਚੱਲੇ ਨਾ ਕਿ ਡੈਮੋਕ੍ਰੈਟਿਕ ਕੌਣ ਆ, ਉਹ ਜਾਂ ਇਹ ਲੋਕੀ ਜਿਹੜੇ ਇੱਥੇ ਬੈਠੇ ਆ, ਉਹ ਕਨਸਟੀਟਿਊਸ਼ਨਲ ਤਰੀਕੇ ਨਾਲ ਖੜੇ ਆ।
ਤੁਸੀਂ ਇੱਕ ਗੱਲ ਦੱਸੋ ਮੈਨੂੰ ਪਹਿਲਾਂ, ਤੁਸੀਂ ਆਪਣਾ ਫਰਜ਼
ਅਨਕਨਸਟੀਟਿਊਸ਼ਨਲ ਲੈਟਰ ਦੇ ਦਿਓ, ਅਸੀਂ ਪੜ੍ਹ ਲਈਏ।
ਕਿਸੇ ਦੇ ਬੱਚੇ ਨਹੀਂ ਹੈਗੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ? ਤੁਹਾਡੇ ਵੀ ਬੱਚੇ ਆ, ਉਹ ਸਾਰਿਆਂ ਦੇ ਬੱਚੇ ਆ, ਕੋਈ ਸਾਰਿਆਂ ਦੀ ਗੁਲਾਮੀ ਵਾਲੀ ਗੱਲ ਨਹੀਂ।
ਫਿਰ ਜਾਣ ਦੋ ਨਾ ਜੀ ਸਾਰਿਆਂ ਲਈ ਗੁਲਾਮੀ ਆ।
ਇਹ ਸੋ ਹੁਣ ਖੋਲ ਦੋ।
होना चाहिए
ਕਿਉਂ ਹੈ?
आगे भी ਜੀ ਆਇਆਂ ਨੂੰ ਬਾਬਾ ਜੀ।
ऐसी क्या मजबूरी मैडम, एक बात बताओ। नहीं, ऐसी क्या मजबूरी?
ऐसी मजबूरी ऐसी है, 144 लगी हुई है, आज कॉल है, इसके संबंध में आप
ਹਾਂਜੀ, ਪਰਚੇ ਚ ਪਾਣੇ ਪਾ ਲਓ, ਇੱਥੇ ਖੋਲ ਦੋ।
नहीं,
144 पा दो, एक टाइप का खेल सा बना रखा, जब चलता है तब लगा देते हैं।
ਆਪਣੇ
अपने तो पर्चे कोई भी है।
ਤੁਸੀਂ ਪਰਚੇ ਪੁਰਚੇ ਕੱਟ ਕੇ ਭੇਜੋ ਆਪਾਂ ਨੂੰ, ਦੋ ਪਾ ਦਿਓ ਇੱਕ ਦੀ ਬਜਾਏ, ਪਾ ਦੋ, ਪਾ ਭੇਜ ਦਿਓ। ਉੱਥੇ ਛੱਡਿਆ ਪਿਆਰ ਨਾਲ ਤਾਂ ਉੱਥੋਂ ਲੈ ਆਇਓ ਬਾਪੂ। ਘੋੜੇ ਅਸੀਂ ਤਾਂ ਮੁੜ ਜਾਂਗੇ, ਸਾਡੇ ਘੋੜੇ ਨਹੀਂ ਮੁੜਦੇ।
ਦੇਖੋ ਮਿਹਨਤ ਦੇ ਰਹੀ ਹੈ, ਦੇਖੋ ਕਿ ਅੰਦਰ ਨਹੀਂ ਆਉਣ ਦਿੰਦੇ, ਕੋਈ ਹਰਕਤ ਨਹੀਂ ਕਰਨ ਦਿੰਦੇ।
ਇਹ ਦੇਖੋ ਕਿ ਆ ਫੌਜਾਂ ਤੁਹਾਡੇ ਬੱਚਿਆਂ ਦਾ, ਤੁਹਾਡੇ ਬੱਚਿਆਂ ਦੇ ਬੱਚਿਆਂ ਦਾ ਭਵਿੱਖ ਬਚਾਉਣ ਲਈ ਖੜੀਆਂ ਨੇ। ਇਸ ਤੋਂ ਵੱਡੀ ਕੋਈ ਗੱਲ ਹੋ ਸਕਦੀ ਆ?
इधर क्या होगा मैडम, वहां पे बच्चे बैठे हुए हैं, बच्चे वहां पे बैठे हुए हैं।
ਐਟਲੀਸਟ ਸਰਕਾਰਾਂ ਨੂੰ ਇਹ ਦੇਖਣ ਦਿਓ ਕਿ ਪੰਜਾਬ ਤੁਹਾਡੀਆਂ ਲੱਤਾਂ ਨਹੀਂ ਲੱਗਣ ਦਊਗਾ ਇੱਥੇ। ਉਹਨਾਂ ਨੂੰ ਪਤਾ ਚੱਲਦਾ। ਦੇਖੋ ਕਿਵੇਂ ਘੇਰਾ ਪਾ ਲਿਆ ਨਾ, ਹਰਿਆਣਾ ਘੇਰ ਲਿਆ, ਹਰਿਆਣਾ 'ਚ ਆ ਗਏ ਬੇਈਮਾਨੀ ਕਰਕੇ, ਦਿੱਲੀ ਆ ਗਏ। ਹੁਣ ਪੰਜਾਬ ਤਾਂ ਲੱਤਾਂ ਲੱਗਣ ਦੇ ਨਹੀਂ ਰਿਹਾ। ਪੰਜਾਬ ਦੀ ਯੂਨੀਵਰਸਿਟੀ ਨੂੰ ਕਰੋ ਖਰਾਬ, ਆਪਾਂ ਨਹੀਂ ਹੋਣ ਦੇਣੀ ਖਰਾਬ। ਤੇ ਇਸ ਕਰਕੇ ਪਲੀਜ਼ ਇੱਥੋਂ ਖੋਲ ਦਿਓ ਤਾਂ ਕਿ ਜਿਹੜੇ ਤੁਹਾਡੇ ਵੀ ਨਿਆਣੇ ਹੋਣੇ ਨਾ, ਉਹਨਾਂ ਦਾ ਭਵਿੱਖ ਬਚਾ ਕੇ ਖੋਲ ਦਿਓ ਛੇਤੀ ਛੇਤੀ।
ये Punjab University Punjab का भविष्य है सर, आप तो मान जाओ सर, बोल दो, बोल दो, क्या हो गया?
ਹੈ ਬਾਬਾ ਜੀ, ਮੈਂ ਬਚਾਣਾ ਆਪਣੇ ਪੰਜਾਬ ਦੇ ਬੱਚਿਆਂ ਦਾ ਭਵਿੱਖ, ਇਹਨਾਂ ਨੂੰ ਕਹੋ ਖੋਲੋ ਫਟਾਫਟ, ਨਹੀਂ ਤੇ ਮੈਂ ਟੱਪ ਜੂ ਇੱਥੋਂ।
ਮੇਰਾ ਆਰਡਰ ਨਹੀਂ ਨਾ ਚੱਲਣਾ ਖੋਲਣ ਵਾਸਤੇ।
अच्छा, आपका मतलब आदेश नहीं चलता?
ਨਹੀਂ
ਚਲੋ ਬੀਬੀ, ਬੀਬੀ ਟੱਪੋ ਟੱਪੋ ਇੱਥੋਂ, ਚੜੋ
कभी कभी
ਬੀਬੀ ਤਾਂ ਸਾਡੇ ਬੀਬੀ ਨਾਲ ਤਾਂ ਅਸੀਂ
ਲਾਈਨ ਤੇ।
आदेश तोड़ देने चाहिए सर।
जरूरी थोड़ी हर समय आदेश मान्य जाए।
ਬੈਰੀਕੇਡ ਆ ਬੈਰੀਕੇਡ ਇੱਥੋਂ ਨਹੀਂ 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 ਅੰਕਲ ਜੀ, ਲੈ ਆਵਾਜ਼ ਤਾਂ ਬੁਲੰਦ ਹੋਣੀ ਚਾਹੀਦੀ।
ਨਹੀਂ ਨਹੀਂ, ਮਾਤਾ ਜੀ ਨਾਲ ਗੱਲ ਕਰ।
ਅੱਛਾ, ਸਿੰਘਾਂ ਦੀ ਆਵਾਜ਼ ਕਦੀ ਹੌਲੀ ਹੋ ਸਕਦੀ? ਮੈਂ ਕਹਿ ਰਹੀ ਹਾਂ ਬੈਰੀਕੇਡ ਕਿਉਂ ਆਪਾਂ ਦੇ ਏਦਾਂ ਕੱਪੜੇ ਕੁਪੜੇ ਪੱਟ ਜਾਣਗੇ, ਉੱਤੇ ਚੜ੍ਹਨਾ ਪੈਣਾ। ਅੱਛਾ, ਕਿੱਲਿਆਂ ਵੀ ਕਿੱਲਾਂ ਵੀ ਲਾਈਆਂ ਹੋਈਆਂ ਨੇ।
और किला लगी तो ये तो 2021 से देखने आ रहे।
ਕੋਈ ਨਹੀਂ, ਆਪਾਂ ਉਹ ਬਣਾ ਕੇ ਨਾ, ਕੀ ਕਹਿੰਦੇ ਨੇ, ਉੱਪਰ ਚੜ੍ਹ ਕੇ ਤੁਸੀਂ ਪਿਆਰ ਨਾਲ ਆਪਾਂ ਨੂੰ ਜਾਣ ਦਿਓ, ਕਿਉਂਕਿ ਸਾਡਾ ਬੱਚੇ ਉੱਥੇ ਵੇਟ ਕਰ ਰਹੇ ਨੇ। ਉਹਨਾਂ ਨੂੰ ਮਜ਼ਬੂਤੀ ਦੇਣੀ ਔਰ ਸਰਕਾਰਾਂ ਨੂੰ ਆਪਾਂ ਦੱਸਣਾ ਕਿ ਇੰਨਾ ਸੌਖਾ ਨਹੀਂ ਹੈ ਪੰਜਾਬ ਨਾਲ ਪੰਗਾ ਲੈਣਾ, ਔਰ ਜ਼ਰੂਰੀ ਹੈ ਇਸ ਟਾਈਮ ਸਾਰੀਆਂ ਮਾਈ ਭਾਗੋ ਇੱਥੇ ਇਕੱਠੀਆਂ ਹੋਈਆਂ, ਤੁਸੀਂ ਦੇਖ ਲਓ, ਰੋਕਣਾ ਬੜਾ
मैडम
ਜੀ।
ਔਖਾ।
खोल दो।
ਮੈਮ, ਤੁਸੀਂ ਤਾਂ ਬੀਬੀ ਹੋ, ਪਲੀਜ਼ ਤੁਸੀਂ ਤਾਂ ਸਾਡੀ ਦਰਦ ਸਮਝੋ, ਸਾਨੂੰ ਸਾਡੇ ਨਾਲ ਤਾਂ ਅਤਿਆਚਾਰ ਹੁੰਦੇ ਆਏ ਆ।
ਮੈਂ ਪੁਲਿਸ ਅਫਸਰ ਹਾਂ, ਮੈਂ
ਹਾਂਜੀ ਜਨਾਬ।
ਪੁਲਿਸ ਅਫਸਰ, ਯੈਸ ਮੈਮ, ਤੁਸੀਂ ਪੁਲਿਸ ਅਫਸਰ ਹੋ, ਲੇਕਿਨ
ਪੁਲਿਸ ਅਫਸਰ ਵੀ ਹਾਂ।
मानते हैं,
ਬੀਬੀਆਂ ਨੂੰ ਲੈ ਚਲੋ। ਕੋਈ
ਅੱਜ ਸਰਕਾਰਾਂ ਨੂੰ, ਸੈਂਟਰ ਨੂੰ ਦੇਖਣ ਦਿਓ ਕਿ ਬੀਬੀਆਂ ਪੰਜਾਬ ਦੀਆਂ ਕਿਤੋਂ ਘੱਟ ਨਹੀਂ ਹੈਗੀਆਂ, ਕੀ ਜੋਸ਼ ਆ ਉਹਨਾਂ ਦੇ ਅੰਦਰ
इनको तो जाने दो कम से कम।
ਉਹਨਾਂ ਨੂੰ ਪਤਾ,
ਹੈ। ਫਿਰ ਮੈਡਮ ਉਹਨਾਂ ਨੂੰ ਨਜ਼ਾਰਾ ਦਿਖਾ ਦਈਏ।
ਕੋਈ ਗੱਲ ਕੋਈ ਨਾ, ਤੁਸੀਂ ਜੋ ਪ੍ਰਦਰਸ਼ਨ ਕਰਨਾ ਕਰ ਸਕਦੇ ਹੋ, ਜ਼ਰੂਰ ਕਰ
ਇਹ
यहाँ क्या
ਸਕਦੇ ਹੋ।
ਹਾਂਜੀ ਮੈਡਮ,
फायदा हमें?
ਹਾਂਜੀ,
यहाँ तो कोई
ਫਾਦਰ ਸਾਹਿਬ ਦੀ ਤਬੀਅਤ ਖਰਾਬ ਹੈ ਜੀ, ਹਾਰਟ ਦੀ ਪ੍ਰੋਬਲਮ ਹੈ।
ਉਧਰ ਉਧਰ
ਉਧਰ ਮੈਡਮ, ਉਧਰ ਵੀ ਬੰਦ ਹੈ ਜੀ।
ਨਹੀਂ, ਬਿਲਕੁਲ ਪੀਜੀਆਈ ਵਾਲਾ ਚੌਕ, ਸਿੱਧੀ ਰੋਡ ਤੇ।
ਐਂਟਰੀ ਹੈਗੀ ਜੀ?
ਹਾਂਜੀ, ਬਿਲਕੁਲ।
ਕਿਹੜੇ ਚੌਕ ਤੋਂ ਐਂਟਰੀ ਹੈ?
ਪਤਾ ਨਹੀਂ ਕਿਹੜੇ ਤੋਂ ਕਹਿ ਰਹੇ ਨੇ ਜੀ।
ਆ ਮਟੌਰ ਤੋਂ ਅਗਲਾ ਚੌਕ ਜਿਹੜਾ ਉਹ
ਆਹ ਡੀਐਸਪੀ ਤੁਹਾਡੇ ਪੰਜਾਬ ਦੇ ਖੜੇ ਨੇ ਜੀ ਇੱਥੇ।
ਦਿੱਤਾ ਜਾ ਰਿਹਾ ਵਾ ਤੇ ਤਾਂ ਨਹੀਂ ਕੀਤਾ ਜਾ
ਮੈਨੂੰ ਨਹੀਂ, ਪੰਜਾਬ ਵਾਲਿਆਂ ਦੇ, ਪੰਜਾਬ।
ਪੰਜਾਬ ਦੇ ਨੇ, ਪੰਜਾਬ। ਇਹ ਦਬਕਾ ਮਾਰਨ ਦੀ ਕੋਸ਼ਿਸ਼
ਆਹ ਕਰਕੇ ਰੱਖ ਲਿਆ। ਆਪਾਂ ਕਹੇ ਤਾਂ ਆਪਾਂ
ਉਹ ਨਹੀਂ ਯਾਰ, ਤੁਸੀਂ ਜਾਓ ਆਪਣੇ
ਕਰਦੇ ਸੀਗੇ, ਕਹਿੰਦੇ ਜੀ ਥਾਣੇ 'ਚ ਲੈ ਜਾਂਗੇ।
ਦੇਖਣ ਤਾਂ ਦੋ
ਮੈਂ ਉਹਨਾਂ ਨੂੰ ਕਿਹਾ, ਮੈਂ ਜੀ
ਫਾਦਰ ਨੂੰ ਲੈ ਕੇ ਜਾਓ
ਪੰਜਾਬ ਕੀ ਆ।
ਕਿਸੇ ਹੋਰ ਨੂੰ ਦਵਾਇਓ,
ਜੀ, ਜਾਓ, ਤੁਸੀਂ
ਹਰਿਆਣਾ,
ਅਸੀਂ ਤੁਹਾਡੇ ਤੋਂ ਦਬਣ ਵਾਲੇ ਨਹੀਂ ਹੈਗੇ, ਸਮਝ ਗਏ?
ਫਾਦਰ ਨੂੰ ਲੈ ਕੇ ਜਾਓ। ਓ ਯਾਰ, ਤੁਸੀਂ
ਇੱਥੇ ਲੱਤਾਂ ਨਹੀਂ
ਹਾਂ,
ਫਾਦਰ ਨੂੰ ਲੈ ਕੇ ਜਾਣਾ ਤੇ
ਲੱਗਣੀਆਂ।
ਉਹ ਡੀਐਸਪੀ ਦਬਕਾ ਮਾਰਦਾ ਸੀਗਾ, ਕਹਿੰਦੇ ਥਾਣੇ ਲੈ ਜਾਂਗੇ।
ਜਾਓ, ਜਾਓ ਜੀ। ਓ ਯਾਰ, ਕੋਈ ਗੱਲ
मैडम
ਮੈਂ ਕਿਹਾ ਥਾਣੇ ਤੋਂ ਡਰਨੇ ਨਹੀਂ।
ਨਹੀਂ,
शांतिपूर्वक बोल रहे हैं, जाने दो।
ਬਾਦਲ ਦਾ
ਉਹ ਬੰਦ ਕਰਦੇ ਸੀਗੇ, ਕਹਿੰਦੇ ਮੈਂ ਕਿਹਾ
ਕਹਿ तो दिया उनको, वो he is passing time over here.
ਇਹ ਇਹਨਾਂ ਦਾ ਏਜੰਡਾ ਹੈਗਾ।
नहीं, हमारे को भी जाने दो
नहीं, प्लीज, आपको सब पता है।
मैडम जी। नहीं, सब तो पता है, फिर भी मानना करो, आप भी मानना करो। कभी कभी तो तोड़ दो रूल को, कभी कभी तोड़ देना चाहिए मैडम।
ਸਵਾਗਤ ਕਰਨਾ।
ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕਰੀ ਜਾਂਦੇ।
ਸ਼ਾਂਤਮਈ ਤਾਂ ਜਾ ਸਕਦੇ ਜੀ, ਅਸੀਂ ਕਿਹੜਾ ਕੋਈ ਖਰਾਬੀ ਕਰਦੇ
ਤਾਂ ਉਹਨਾਂ ਨੇ ਵੀ ਜੋ ਮੈਸੇਜ ਦਿੱਤਾ ਇਹ ਹੈ ਕਿ ਵੀ ਸ਼ਾਂਤੀਪੂਰਵਕ ਜੋ ਕਰਨਾ ਚਾਹੁੰਦੇ
ਇਹ ਸ਼ਾਂਤੀਪੂਰਵਕ ਤੇ ਜਾਵਾਂਗੇ।
ਉਹਨਾਂ ਨੂੰ
ਤੁਸੀਂ ਆਪਣੀ,
ਤੁਸੀਂ ਨਾਲ ਚੱਲੋ, ਆਪਾਂ ਸ਼ਾਂਤੀ ਨਾਲ ਚੱਲਦੇ
ਹਾਂ,
ਹਾਂ, ਪੁਲਿਸ ਸਾਰੇ
ਫਿਰ।
ਇੱਥੇ ਖੜੇ ਆ ਬੜੋਲੇ ਨਾਕੇ ਤੇ,
ਨਾਲ ਚਲੇ।
ਨਾ ਅਸੀਂ ਜਾ ਸਕਦੇ ਹਾਂ, ਨਾ ਤੁਹਾਨੂੰ ਜਾਣ ਦੇਣਾ।
ਜਾਣ ਨਹੀਂ ਦਿੰਦੇ। ਅੱਜ ਇੱਧਰ ਜੇਲ੍ਹ ਆ।
ਇਹ ਤਾਂ ਫਿਰ ਉਹ ਗਲਤ ਗੱਲ ਹੋ ਗਈ ਨਾ।
ਸਾਡੀ ਇਹ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜੋ ਪ੍ਰੋਟੈਸਟ ਕਰਨਾ ਹੈ, ਜੋ
ਪਰ
ਸਾਨੂੰ ਹੱਥ ਜੋੜ ਕੇ ਬੇਨਤੀ ਆ ਜੀ।
ਇਹ ਤਾਂ ਮੈਮ
ਜ਼ਰੂਰ ਕਰੋ,
ਪ੍ਰੋਟੈਸਟ ਉੱਥੇ ਕਰਨਾ ਜਾ ਕੇ, ਇੱਥੇ ਥੋੜਾ
ਗੱਲ
ਜ਼ਰੂਰ ਕਰੋ।
ਪ੍ਰੋਟੈਸਟ ਕਰਨਾ।
ਅਨਕਨਸਟੀਟਿਊਸ਼ਨਲ ਤਾਂ ਤੁਸੀਂ ਚੱਲ ਰਹੇ ਹੋ ਫਿਰ।
ਮੈਮ, ਇਹ ਦਿੱਲੀ ਵਾਂਗ ਪੱਕੇ ਧਰਨੇ ਲੱਗਣਗੇ ਨਹੀਂ ਉਰੇ, ਪੱਕੇ ਟੈਂਟ ਕੱਢ ਦੇਣੇ ਨਹੀਂ ਅਸੀਂ ਫਿਰ।
ਹਾਂ, ਨਹੀਂ, ਇਹ ਤਾਂ ਅਨਕਨਸਟੀਟਿਊਸ਼ਨਲ ਫਿਰ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਅਸੀਂ ਜਾਣ ਨਹੀਂ ਦੇਣਾ।
ਹਾਂਜੀ,
ਅਸੀਂ ਕਹਿ ਰਹੇ ਹਾਂ ਪੀਸਫੁਲੀ, ਤੁਸੀਂ ਸਾਡੀ ਪ੍ਰੋਟੈਕਸ਼ਨ, ਤੁਸੀਂ ਸਾਡੀ ਪ੍ਰੋਟੈਕਸ਼ਨ ਲਈ ਹੋ ਨਾ, ਡਰਾਉਣ ਲਈ ਤਾਂ
ਟੈਂਟ ਲਿਆਓ ਭਾਜੀ, ਬੈਠੋ ਫਿਰ।
ਚੰਡੀਗੜ੍ਹ ਤੋਂ ਬੋਲ ਰਹੇ हैं।
ਨਹੀਂ। ਪ੍ਰੋਟੈਕਸ਼ਨ ਨਾਲ ਨਾਲ ਚਲੋ, ਹੈ ਨਾ? ਤੇ ਪ੍ਰੋਟੈਕਸ਼ਨ ਨਾਲ ਨਾਲ ਚਲੋ,
ਜਾਇਜ਼ ਹੈ,
ਅਸੀਂ ਨਹੀਂ ਵੜਨ ਦੇਣਾ।
ਜਾਓ, ਹੈ ਨਾ?
ਤੁਹਾਡੀ ਗੱਲ ਜਾਇਜ਼।
ਬਿਲਕੁਲ। ਤੇ ਤੁਸੀਂ ਇਹ ਜਿਹੜੀ ਯੂਨੀਫਾਰਮ
फिर वो तो जान लगेंगे मैडम।
ਹਾਂ, ਆਪਾਂ ਚੌਂਕ ਆ ਵੀ ਬੰਦ ਕਰਾਂਗੇ, ਸੁਹਾਣਾ ਵੀ ਬੰਦ ਕਰਾਂਗੇ, ਆਹ ਰੋਡ ਆ, ਆ ਵੀ ਰੋਡ ਨਹੀਂ ਖੁੱਲ੍ਹਾ।
ਹੈ, ਜਿਨ੍ਹਾਂ ਨੇ ਵੀ ਪਾਈ ਹੈ, ਸਾਡੀ ਪ੍ਰੋਟੈਕਸ਼ਨ ਲਈ ਹੈ, ਤੁਸੀਂ ਨਾਲ ਨਾਲ ਚਲੋ। ਅਸੀਂ ਸ਼ਾਂਤਮਈ ਜਾਵਾਂਗੇ, ਸ਼ਾਂਤਮਈ ਆ।
ਚੰਡੀਗੜ੍ਹ ਬੰਦ ਕਰਨਾ, ਪੰਜਾਬ ਥੋੜਾ ਬੰਦ ਕਰਨਾ।
ਅਸੀਂ ਬਿਲਕੁਲ ਪੀਸਫੁਲੀ ਚੱਲਾਂਗੇ, ਕਨਸਟੀਟਿਊਸ਼ਨ ਬਸ।
ਸਾਡੇ ਵੱਲੋਂ ਕੋਈ ਖਰਾਬੀ ਨਹੀਂ ਹੋਊਗੀ।
ਸਮਝੋ ਸਾਡੀ ਗੱਲ।
ਤਾਂ ਹੀ ਗੱਲ ਜੇ ਤੁਸੀਂ ਸ਼ਾਂਤਮਈ ਹੋ, ਤੁਸੀਂ ਸਮਝਦਾਰ ਲੱਗੇ, ਤਾਂ ਹੀ ਗੱਲ ਕੀਤੀ ਮੈंने।
ਬੇਨਤੀ ਕਰਦਾ, ਨਹੀਂ, ਜੀਰਕਪੁਰ ਵਾਲਾ ਰੋਡ ਬੰਦ ਕਰਤਾ ਆ, ਚੜ੍ਹਦੀ ਕਲਾ ਜੇ।
ਬਸ ਬਸ, ਵਧੀਆ ਕੀਤਾ ਜੀ, ਵਧੀਆ।
ਯੂਨੀਵਰਸਿਟੀ ਤੱਕ ਹੀ ਇੱਥੋਂ ਨਹੀਂ ਜਾਣਾ ਆਪਾਂ, ਇੱਥੋਂ ਅੱਗੇ ਨਹੀਂ, ਅੱਜ ਨਹੀਂ।
ਮੈਮ, ਗੱਲ ਇਹ ਆ ਕਿ ਤੁਸੀਂ ਸਾਡੀ ਪ੍ਰੋਟੈਕਸ਼ਨ ਲਈ ਹੋ।
कोई
ਮੈਂ ਤਾਂ ਪਹਿਲਾਂ
ਅਸੀਂ ਕਹਿ ਰਹੇ ਹਾਂ ਅਸੀਂ ਪੀਸਫੁਲੀ ਚੱਲਾਂਗੇ, ਤੁਸੀਂ ਪੀਸਫੁਲੀ ਸਾਡੇ ਨਾਲ ਨਾਲ ਤੁਰੀ ਜਾਓ। ਤੁਸੀਂ ਆਪਣਾ ਪੂਰਾ ਘੇਰਾ ਬਣਾ ਲਓ, ਅਸੀਂ ਵਿੱਚ ਵਿੱਚ।
ਉਸ ਗੱਲ ਦੀ ਪਰਮਿਸ਼ਨ ਨਹੀਂ ਹੈ ਮੈਮ, ਉਸ ਗੱਲ ਦੀ ਪਰਮਿਸ਼ਨ ਨਹੀਂ
ਫੇਰ ਤਾਂ ਇਹ ਜਿਹੜੀ ਪਰਮਿਸ਼ਨ ਵਰਡ ਆ ਨਾ, ਮੇਰੇ ਨਾਲ ਡਾਕਟਰ ਰਿਪੋਰਟ, ਇਹ ਜਿਹੜਾ ਪਰਮਿਸ਼ਨ ਵਰਡ ਆ ਨਾ, ਅਨਕਨਸਟੀਟਿਊਸ਼ਨਲ ਆ, ਕਨਸਟੀਟਿਊਸ਼ਨਲ ਨਹੀਂ ਆ।
बच्चे इंतजार तो आज कर रहे हैं मैडम, आप जाने दोगे कल, फायदा क्या फिर उसका?
ਜਾਂ ਤਾਂ ਕੁਝ ਇਦਾਂ ਦਾ ਹੋਏ ਕਿ ਤੁਹਾਡੇ ਕੋਲ ਇਹੋ ਜਿਹੇ ਪ੍ਰੋਟੈਸਟ ਆ ਪੀਸਫੁਲ, ਸਾਡਾ ਰਾਈਟ ਬਣਦਾ, ਇਹ ਰਾਈਟ ਕਨਸਟੀਟਿਊਸ਼ਨਲ ਗਰੰਟੀ ਕਰ।
ਕਰੋ ਕਰੋ ਕਰੋ।
ਇੱਥੇ ਕੀ
तो
ਨਹੀਂ, ਉੱਥੇ ਜਾ ਕੇ ਕਰਨਾ
ਕਰਨਾ?
उसे ऑर्डर,
ਨਾ, ਉਰੇ ਕੀ ਲੋੜ ਹੈ ਜੀ? ਫਿਰ
ਇੱਥੇ ਕੀ ਕਰਨਾ?
तो ਇਹਦਾ मतलब,
ਤਾਂ ਕਰੀ ਬੱਲੀ,
यहाँ कोई फायदा है क्या?
तो इसका मतलब यही है ना कि पंजाब सरकार ने लिखित में दिया है इनको कि नहीं जाने देना।
ਫਿਰ ਤਾਂ ਕਰੀ।
ਤੇ ਫਿਰ ਇੱਕ ਕੰਮ ਕਰ ਦੋ
कोई लिखित में दिया होना इन्होंने।
ਮੈਂ ਫਿਰ ਤਾਂ ਕਰੀ ਬੱਲੀ ਹੋ ਜਾ
ਸਾਡੇ ਕੋਲ ਕੋਈ ਅਸਲਾ ਨਹੀਂ, ਕੋਈ ਸਾਡੇ ਕੋਲ
ਤੁਸੀਂ ਪੁਲਿਸ ਭੇਜੋ, ਆਪਾਂ ਨਾਲ ਨਾਲ ਚੱਲੇ ਆ।
ਬਸ।
ਬੰਬਾਰੀ ਥੋੜੀ ਅਸੀਂ ਜਾਂ ਤੋੜ
ਇੱਕ
ਤੁਹਾਡੇ ਕੋਲ ਟਾਟਾ ਵੈਪਨ ਆ, ਸਾਰਾ ਕੁਝ ਤੁਹਾਡੇ ਕੋਲ,
ਜਿਹੜੀ ਇੱਕ ਮਿੰਟ, ਮੈਡਮ ਦੀ ਗੱਲ ਕਰੀ, ਤੁਸੀਂ ਕਹਿ ਰਹੇ ਹੋ ਨਾ ਪਰਮਿਸ਼ਨ ਵਾਲਾ ਵਰਡ, ਅਸੀਂ ਰਿਸਪੈਕਟ ਕੀਤੀ ਤੁਹਾਡੇ ਪਰਮਿਸ਼ਨ ਵਾਲੇ ਵਰਡ ਦੀ, ਤੇ ਕਿਹਨੇ ਪਰਮਿਸ਼ਨ ਦਿੱਤੀ ਆ ਉਹ ਲੈਟਰ ਦੇ ਦਿਓ ਸਾਨੂੰ, ਅਸੀਂ ਪੜ੍ਹ ਲਈਏ।
ਸਾਡੇ ਕੋਲ ਜਿਹੜਾ ਚੜ੍ਹਦੀ ਕਲਾ ਆ, ਮਗਰ ਆਪਾਂ ਤੁਸੀਂ ਲੈ ਕੇ ਚੱਲੋ ਨਾਲ।
ਸਰਕਾਰ ਨੇ ਦਿੱਤੀ ਹੋਣੀ ਨਾ ਮੈਡਮ, ਦੇ ਦਿਓ ਨਾ, ਫਿਰ ਪੜ੍ਹ ਲਈਏ, ਕਿਉਂਕਿ ਆਪਾਂ ਨੂੰ ਪਤਾ ਚੱਲੇ ਨਾ ਕਿ ਡੈਮੋਕ੍ਰੈਟਿਕ ਕੌਣ ਆ, ਉਹ ਜਾਂ ਇਹ ਲੋਕੀ ਜਿਹੜੇ ਇੱਥੇ ਬੈਠੇ ਉਹ ਕਨਸਟੀਟਿਊਸ਼ਨਲ ਤਰੀਕੇ ਨਾਲ ਖੜੇ ਆ।
ਤੁਸੀਂ ਇੱਕ ਗੱਲ ਦੱਸੋ ਮੈਨੂੰ ਪਹਿਲਾਂ, ਤੁਸੀਂ ਆਪਣਾ ਫਰਜ਼
ਅਨਕਨਸਟੀਟਿਊਸ਼ਨਲ ਲੈਟਰ ਦੇ ਦਿਓ, ਅਸੀਂ ਪੜ੍ਹ ਲਈਏ ਉਹ ਵੀ ਦੇ।
ਕਿਸੇ ਦੇ ਬੱਚੇ ਨਹੀਂ ਹੈਗੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ? ਤੁਹਾਡੇ ਵੀ ਬੱਚੇ ਆ, ਉਹ ਸਾਰਿਆਂ ਦੇ ਬੱਚੇ ਆ, ਕੋਈ ਸਾਰਿਆਂ ਦੀ ਗੁਲਾਮੀ ਵਾਲੀ ਗੱਲ ਨਹੀਂ।
ਫਿਰ ਜਾਣ ਦੋ ਨਾ ਜੀ, ਸਾਰਿਆਂ ਲਈ ਗੁਲਾਮੀ ਆ।
ਜਿਹਨੂੰ ਦੇ ਗੁਲਾਮ ਤੋਂ
ਇਹ ਸਭ ਹੁਣ ਖੋਲ
ਹੋਣਾ ਚਾਹੀਦਾ।
नहीं, ऐसी क्या मजबूरी मैडम, एक बात बताओ।
ਅੱਗੇ ਵੀ ਕੋਈ ਜੀ ਆਇਆਂ ਨੂੰ ਖਾਲਸਾ
नहीं, ऐसी क्या मजबूरी?
ऐसी मजबूरी ऐसी है, 144 लगी हुई है, आज कॉल है, इसके संबंध में आप
ਹਾਂਜੀ, ਪਰਚੇ ਚ ਪਾਣੇ ਪਾ ਦੋ, ਇੱਕ ਇੱਕ ਖੋਲ ਦੋ।
नहीं,
तो आप तो एक टाइप का खेल सा बना रखा है, जब चाहे तब लगा दें।
ਪਰਚੇ ਕੱਟ
ਆਪਣੇ ਦੇ ਬੱਚੇ ਵੀ ਹੈ।
ਪਰਚੇ ਪੁਰਚੇ ਕੱਟ ਕੇ ਭੇਜੋ ਆਪਾਂ ਨੂੰ। ਦੋ ਪਾ ਦੋ ਇੱਕ ਦੀ ਬਜਾਏ, ਪਾ ਦੋ, ਪਾ ਦੋ, ਭੇਜ ਦਿਓ। ਉੱਥੇ ਛੱਡਿਓ ਪਿਆਰ ਨਾਲ ਤਾਂ ਉੱਥੋਂ ਲੈ ਆਇਓ ਵਾਪਸ। ਘੋੜੇ
ਇੱਕ ਵਾਰੀ ਗੇੜਾ ਲਵਾ
ਅਸੀਂ ਤਾਂ ਮੁੜ ਜਾਂਗੇ, ਸਾਡੇ ਘੋੜੇ ਨਹੀਂ ਮੁੜਦੇ ਹੁਣ।
ਦੇਖੋ ਮਿੰਟ ਦੇਰੀ ਆ, ਦੇਖੋ ਕਿ ਅੰਦਰ ਨਹੀਂ ਆਉਣ ਦਿੰਦੇ, ਕੋਈ ਹਰਕਤ ਨਹੀਂ ਕਰਨ ਦਿੰਦੇ ਸਾਨੂੰ।
ਇਹ ਦੇਖੋ ਕਿ ਆਹ ਫੌਜਾਂ ਤੁਹਾਡੇ ਬੱਚਿਆਂ ਦਾ, ਤੁਹਾਡੇ ਬੱਚਿਆਂ ਦੇ ਬੱਚਿਆਂ ਦਾ ਭਵਿੱਖ ਬਚਾਉਣ ਲਈ ਖੜੀਆਂ ਨੇ। ਇਸ ਤੋਂ ਵੱਡੀ ਕੋਈ ਗੱਲ ਹੋ ਸਕਦੀ ਆ?
इधर क्या होगा मैडम, वहां पे बच्चे बैठे हुए हैं, बच्चे वहां पे बैठे हुए हैं।
ਐਟਲੀਸਟ ਸਰਕਾਰਾਂ ਨੂੰ ਇਹ ਦੇਖਣ ਦਿਓ ਕਿ ਪੰਜਾਬ ਤੁਹਾਡੀਆਂ ਲੱਤਾਂ ਨਹੀਂ ਲੱਗਣ ਦਊਗਾ ਇੱਥੇ। ਉਹਨਾਂ ਨੂੰ ਪਤਾ ਚੱਲਦਾ। ਦੇਖੋ ਕਿਵੇਂ ਘੇਰਾ ਪਾ ਲਿਆ ਨਾ, ਹਰਿਆਣਾ ਘੇਰ ਲਿਆ, ਹਰਿਆਣਾ 'ਚ ਆ ਗਏ ਬੇਈਮਾਨੀ ਕਰਕੇ, ਦਿੱਲੀ ਆ ਗਏ। ਹੁਣ ਪੰਜਾਬ ਤਾਂ ਲੱਤਾਂ ਲੱਗਣ ਦੇ ਨਹੀਂ ਰਿਹਾ। ਪੰਜਾਬ ਦੀ ਯੂਨੀਵਰਸਿਟੀ ਨੂੰ ਕਰੋ ਖਰਾਬ, ਆਪਾਂ ਨਹੀਂ ਹੋਣ ਦੇਣੀ ਖਰਾਬ। ਤੇ ਇਸ ਕਰਕੇ ਪਲੀਜ਼ ਇੱਥੋਂ ਖੋਲ ਦਿਓ ਤਾਂ ਕਿ ਜਿਹੜੇ ਤੁਹਾਡੇ ਵੀ ਨਿਆਣੇ ਹੋਣੇ ਨਾ, ਉਹਨਾਂ ਦਾ ਭਵਿੱਖ ਬਚਾ ਕੇ ਖੋਲ ਦਿਓ ਛੇਤੀ ਛੇਤੀ।
ये Punjab University Punjab का भविष्य है सर। आप तो मान जाओ सर, बोल दो, बोल दो, क्या हो गया?
ਹੈ ਬਾਬਾ ਜੀ, ਮੈਂ ਬਚਾਣਾ ਆਪਣੇ ਪੰਜਾਬ ਦੇ ਬੱਚਿਆਂ ਦਾ ਭਵਿੱਖ। ਇਹਨਾਂ ਨੂੰ ਕਹੋ ਖੋਲੋ ਫਟਾਫਟ, ਨਹੀਂ ਤੇ ਮੈਂ ਟੱਪ ਜੂ ਇੱਥੋਂ।
ਮੇਰਾ ਆਰਡਰ ਨਹੀਂ ਨਾ ਚੱਲਣਾ ਖੋਲਣ ਵਾਸਤੇ।
अच्छा, आपका मतलब आदेश नहीं चलता।
ਨਹੀਂ
ਚਲੋ ਬੀਬੀ, ਬੀਬੀ ਟੱਪੋ ਟੱਪੋ, ਇੱਥੋਂ ਚੜੋ ਬੈਰੀਕੇਡ।
कभी कभी आदेश तोड़ देने चाहिए सर, जरूरी थोड़ी
ਬੀਬੀ ਦਾ ਸਾਡੇ ਬੀਬੀ ਨਾਲ ਤਾਂ ਅਸੀਂ
ਬੈਰੀਕੇਡ ਆ, ਬੈਰੀਕੇਡ ਇੱਥੋਂ।
हर समय आदेश मान्य जाए।
ਨਹੀਂ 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 ਅੰਕਲ ਜੀ, ਲੈ ਆਵਾਜ਼ ਤਾਂ ਬੁਲੰਦ ਹੋਣੀ ਚਾਹੀਦੀ।
ਨਹੀਂ ਨਹੀਂ, ਮੈਂ ਮਾਤਾ ਜੀ ਨਾਲ ਗੱਲ ਕਰਨਾ।
ਸਿੰਘ, ਅੱਛਾ, ਸਿੰਘਾਂ ਦੀ ਆਵਾਜ਼ ਕਦੀ ਹੌਲੀ ਹੋ ਸਕਦੀ? ਮੈਂ ਕਹਿ ਰਹੀ ਹਾਂ ਬੈਰੀਕੇਡ ਕਿਉਂ ਆਪਾਂ ਦੇ ਏਦਾਂ ਕੱਪੜੇ ਕੁਪੜੇ ਪੱਟ ਜਾਣਗੇ, ਉੱਤੇ ਚੜਨਾ ਪੈਣਾ। ਅੱਛਾ, ਕਿੱਲਿਆਂ ਵੀ ਕਿੱਲਾਂ ਵੀ ਲਾਈਆਂ ਹੋਈਆਂ ਨੇ।
और किला ये तो
ਤਾਂ ਕੋਈ ਨਾ ਸਮਾਂ ਫੜ ਕੇ
ਕੋਈ ਨਹੀਂ,
2021 से देखने आ रहे।
ਉਤਰ ਜਾਂਗੇ, ਕੋਈ ਹੱਥ ਨਹੀਂ ਪੈਂਦਾ, ਗਿੱਲਾਂ ਨੂੰ ਹੱਥ ਪਾ ਲਾਂਗੇ।
ਆਪਾਂ ਉਹ ਬਣਾ ਕੇ ਨਾ, ਕੀ ਕਹਿੰਦੇ ਨੇ, ਉੱਪਰ ਚੜ ਕੇ ਤੁਸੀਂ ਪਿਆਰ ਨਾਲ ਆਪਾਂ ਨੂੰ ਜਾਣ ਦਿਓ, ਕਿਉਂਕਿ ਸਾਡਾ ਬੱਚੇ ਉੱਥੇ ਵੇਟ ਕਰ ਰਹੇ ਨੇ। ਉਹਨਾਂ ਨੂੰ ਮਜ਼ਬੂਤੀ ਦੇਣੀ ਔਰ ਸਰਕਾਰਾਂ ਨੂੰ ਆਪਾਂ ਦੱਸਣਾ ਕਿ ਇੰਨਾ ਸੌਖਾ ਨਹੀਂ ਹੈ ਪੰਜਾਬ ਨਾਲ ਪੰਗਾ ਲੈਣਾ, ਔਰ ਜ਼ਰੂਰੀ ਹੈ ਇਸ ਟਾਈਮ। ਇਸ ਟਾਈਮ ਸਾਰੀਆਂ ਮਾਈ ਭਾਗੋ ਇੱਥੇ ਇਕੱਠੀਆਂ ਹੋਈਆਂ, ਤੁਸੀਂ ਦੇਖ ਲਓ, ਰੋਕਣਾ ਬੜਾ
मैडम
ਜੀ।
ਔਖਾ।
खोल दो।
ਮੈਮ, ਤੁਸੀਂ ਤਾਂ ਬੀਬੀ ਹੋ, ਪਲੀਜ਼ ਤੁਸੀਂ ਤਾਂ ਸਾਡੀ ਦਰਦ ਸਮਝੋ। ਸਾਨੂੰ ਸਾਡੇ ਨਾਲ ਤਾਂ ਅਤਿਆਚਾਰ ਹੁੰਦੇ ਆਏ ਆ।
ਮੈਂ ਪੁਲਿਸ ਅਫਸਰ ਹਾਂ, ਮੈਂ
ਹਾਂਜੀ ਜਨਾਬ।
ਪੁਲਿਸ ਅਫਸਰ, ਯੈਸ ਮੈਮ, ਤੁਸੀਂ ਪੁਲਿਸ ਅਫਸਰ ਹੋ, ਲੇਕਿਨ
ਪੁਲਿਸ ਅਫਸਰ ਵੀ ਹਾਂ।
मानते हैं इनको तो जाने दो कम से कम।
ਬੀਬੀਆਂ ਨੂੰ ਲੈ ਚਲੋ। ਅੱਜ ਸਰਕਾਰਾਂ ਨੂੰ, ਸੈਂਟਰ ਨੂੰ ਦੇਖਣ ਦਿਓ ਕਿ ਬੀਬੀਆਂ ਪੰਜਾਬ ਦੀਆਂ ਕਿਤੋਂ ਘੱਟ ਨਹੀਂ ਹੈਗੀਆਂ, ਕੀ ਜੋਸ਼ ਆ ਉਹਨਾਂ ਦੇ ਅੰਦਰ ਹੈ।
ਉਹਨਾਂ ਨੂੰ ਪਤਾ।
ਫਿਰ ਮੈਡਮ ਉਹਨਾਂ ਨੂੰ ਨਜ਼ਾਰਾ ਦਿਖਾ ਦਈਏ।
ਜੇ ਪਤਾ ਹੋਵੇ ਇੰਨਾ ਕੁਛ ਕਰਨ ਮਨਾ
ਕੋਈ ਗੱਲ ਕੋਈ ਨਾ, ਤੁਸੀਂ ਜੋ ਪ੍ਰਦਰਸ਼ਨ ਕਰਨਾ ਕਰ ਸਕਦੇ ਹੋ, ਜ਼ਰੂਰ ਕਰ
ਇਹ
यहाँ क्या
ਸਕਦੇ ਹੋ।
ਹਾਂਜੀ ਮੈਡਮ,
फायदा हमें?
ਹਾਂਜੀ,
ਫਾਦਰ ਸਾਹਿਬ ਦੀ ਤਬੀਅਤ ਖਰਾਬ ਹੈ ਜੀ, ਹਾਰਟ ਦੀ ਪ੍ਰੋਬਲਮ ਹੈ।
यहाँ तो कोई फायदा नहीं है।
ਉਧਰ ਉਧਰ
ਉਧਰ ਮੈਡਮ, ਉਧਰ ਵੀ ਬੰਦ ਹੈ ਜੀ।
ਨਹੀਂ,
ਹਾਂ, ਇਹ ਤਾਂ ਅਸੀਂ ਘਰੇ ਜਾ ਕੇ ਵੀ ਕਰ ਲੈਂਦੇ, ਇੱਥੇ ਅਸੀਂ ਦਰਖਤਾਂ ਨੂੰ ਸੁਣਾਉਣਾ
ਬਿਲਕੁਲ ਪੀਜੀਆਈ ਵਾਲਾ ਚੌਕ, ਸਿੱਧੀ ਰੋਡ ਤੇ।
ਐਂਟਰੀ ਹੈਗੀ ਜੀ?
ਬੰਦਾ
ਕਿਹੜੇ ਚੌਕ ਤੋਂ ਐਂਟਰੀ ਹੈ?
ਪਤਾ ਨਹੀਂ ਕਿਹੜੇ ਤੋਂ ਕਹਿ ਰਹੇ ਨੇ ਜੀ।
ਆ ਮਟੌਰ ਤੋਂ ਅਗਲਾ ਚੌਕ ਜਿਹੜਾ ਹੈ ਉਹ
ਆਹ ਡੀਐਸਪੀ ਤੁਹਾਡੇ ਪੰਜਾਬ ਦੇ ਖੜੇ ਨੇ ਜੀ ਇੱਥੇ।
ਦਿੱਤਾ ਜਾ ਰਿਹਾ ਵਾ ਤੇ ਤਾਂ ਕੀਤਾ ਜਾ
ਮੈਨੂੰ ਨਹੀਂ, ਪੰਜਾਬ ਵਾਲਿਆਂ ਦੇ, ਪੰਜਾਬ।
ਪੰਜਾਬ ਦੇ ਨੇ। ਇਹ ਦਬਕਾ ਮਾਰਨ ਦੀ ਕੋਸ਼ਿਸ਼ ਕਰਦੇ ਸੀਗੇ, ਕਹਿੰਦੇ ਜੀ ਥਾਣੇ 'ਚ ਲੈ ਜਾਂਗੇ।
ਉਹ ਨਹੀਂ ਯਾਰ, ਤੁਸੀਂ ਜਾਓ, ਆਪਣੇ ਫਾਦਰ ਨੂੰ ਲੈ ਕੇ ਜਾਓ ਜੀ, ਜਾਓ, ਤੁਸੀਂ ਫਾਦਰ ਨੂੰ ਲੈ ਕੇ ਜਾਓ।
ਮੈਂ ਉਹਨਾਂ ਨੂੰ ਕਿਹਾ, ਮੈਂ ਜੀ ਕਿਸੇ ਹੋਰ ਨੂੰ ਦਵਾਇਓ, ਅਸੀਂ ਤੁਹਾਡੇ ਤੋਂ ਦਬਣ ਵਾਲੇ ਨਹੀਂ ਹੈਗੇ, ਸਮਝ ਗਏ?
ਓ ਯਾਰ, ਤੁਸੀਂ ਫਾਦਰ ਨੂੰ ਲੈ ਕੇ ਜਾਣਾ ਤੇ ਜਾਓ, ਜਾਓ ਜੀ।
ਹਾਂ, ਉਹ ਡੀਐਸਪੀ ਦਬਕਾ ਮਾਰਦਾ ਸੀਗਾ, ਕਹਿੰਦਾ ਥਾਣੇ ਲੈ ਜਾਂਗੇ।
ਓ ਯਾਰ, ਕੋਈ ਗੱਲ ਨਹੀਂ,
मैडम,
ਮੈਂ ਕਿਹਾ ਥਾਣੇ ਤੋਂ ਡਰਦੇ ਨਹੀਂ।
ਜਾਓ।
शांतिपूर्वक बोल रहे हैं, जाने दो।
ਫਾਦਰ ਦਾ ਕੋਈ
कह तो दिया उनको, वो ही पासिंग टाइम over here.
ਇਹ ਇਹਨਾਂ ਦਾ ਏਜੰਡਾ ਹੈਗਾ।
नहीं, हमारे को भी जाने दो
नहीं,
मैडम जी।
आपको सब पता।
नहीं, सब तो पता है, फिर भी मानना करो, आप भी मानना करो। कभी कभी तो तोड़ दो रूल को, कभी कभी तोड़ देना चाहिए मैडम।
ਸ਼ਾਂਤਮਈ ਦਾ ਜਾ ਸਕਦੇ ਕਹਿੰਦੇ, ਕਿਹੜਾ ਕੋਈ ਖਰਾਬੀ ਕਰਦੇ ਆ।
ਉਹਨਾਂ ਨੇ ਵੀ ਜੋ ਮੈਸੇਜ ਦਿੱਤਾ ਇਹ ਹੈ ਕਿ ਵੀ ਸ਼ਾਂਤੀਪੂਰਵਕ ਜੋ ਕਰਨਾ ਚਾਹੁੰਦੇ।
ਯੂਨੀਵਰਸਿਟੀ ਜਾਣਾ ਹੀ ਅਸੀਂ।